ਆਸਾ ਮਹਲਾ ਪੰਜਵਾਂ। ਕਰ ਕਿਰਪਾ ਹਰਿ ਪ੍ਰਗਟਿ ਆਇਆ। ਹੇ ਵੀਰ, ਪਰਮਾਤਮਾ ਕਿਰਪਾ ਕਰਕੇ ਉਸ ਮਨੁੱਖ ਦੇ ਅੰਦਰ ਆਪ ਆਪ ਪ੍ਰਤੱਖ ਹੁੰਦਾ ਹੈ। ਮਿਲ ਸਤਿਗੁਰ ਧਨ ਪੂਰਾ ਪਾਇਆ, ਜਿਸ ਨੇ ਸਤਿਗੁਰੂ ਨੂੰ ਮਿਲ ਕੇ ਕਦੇ ਨਾ ਘਟਣ ਵਾਲਾ ਨਾਮ ਧਨ ਹਾਸਲ ਕਰ ਲਿਆ। ਖਾਵੈ ਖਰਚੇ ਰਲ ਮਿਲ ਭਾਈ, ਤੋਟ ਨਾ ਆਵੇ ਵਾਧੂ ਜਾਈ। ਘਾਟਾ ਨਹੀਂ ਪੈਂਦਾ, ਵਧਦਾ ਹੀ ਜਾਂਦਾ ਹੈ, ਵਧਦਾ ਹੀ ਜਾਂਦਾ ਹੈ, ਕਦੇ ਕਮੀ ਪੇਸ਼ੀ ਨਹੀਂ ਆਈ ਇਹਦੇ ਵਿੱਚ। ਇਹ ਐਸਾ ਧਨ ਹੈ, ਐਸਾ ਖਜ਼ਾਨਾ ਹੈ, ਇਹਨੂੰ ਛਕਣਾ ਪੈਂਦਾ ਹੈ। ਜੇ ਕੋਈ ਛਕੇਗਾ, ਜੇ ਕੋ ਖਾਵੈ, ਜੇ ਕੋ ਭੁੰਚੈ, ਤਿਸ ਕਾ ਉਧਾਰ। ਉਧਾਰ ਉਹਦਾ ਹੋਣਾ ਹੈ ਜਿਹੜਾ ਛਕੇਗਾ। ਜਿਹੜਾ ਕੇਵਲ ਵੇਖ ਕੇ ਹੀ ਮਨ ਭਰ ਲੇ, ਉਹਦਾ ਉਧਾਰ ਨਹੀਂ ਹੋਣਾ। ਥਾਲੀ 'ਚ ਰੋਟੀ ਪਈ ਹੈ, ਰੋਟੀ ਖਾਵਾਂਗੇ ਤੇ ਭੁੱਖ ਮਰੇਗੀ। ਗਲਾਸ 'ਚ ਪਾਣੀ ਹੈ, ਪਾਣੀ ਪੀਤਾ ਜਾਏ ਤੇ ਪਿਆਸ ਮਰੇਗੀ। ਤੇ ਜੇਕਰ ਕੋਈ ਕਹਿ ਦੇਵੇ ਵੀ ਪਾਣੀ ਪੀਣ ਦੀ ਲੋੜ ਨਹੀਂ, ਰੋਟੀ ਖਾਣ ਦੀ ਲੋੜ ਨਹੀਂ, ਭੁੱਖ ਮਰ ਗਈ, ਨਹੀਂ ਮਰਦੀ। ਭਾਈ ਗੁਰਦਾਸ ਜੀ ਨੇ ਇੱਕ ਕਵਿਤ ਉਚਾਰਿਆ ਵੀ ਭਾਈ ਗੁਰਦਾਸ ਜੀ ਕਹਿੰਦੇ ਨੇ, ਖਾਂਡ ਖਾਂਡ ਕਹੈ ਜਿਹਬਾ ਮੀਠੋ ਨਾ ਸਵਾਦ ਆਵੈ। ਵੀ ਕੋਈ ਖੰਡ ਖੰਡ ਕਹੀ ਜਾਏ, ਕੀ ਲੱਗਦਾ ਹੈ ਉਹਦੀ ਜ਼ੁਬਾਨ ਨੂੰ, ਰਸਨਾ ਨੂੰ ਖੰਡ ਦਾ ਆਨੰਦ ਆ ਜਾਏਗਾ? ਕਿਉਂਕਿ ਜਿੰਨਾ ਚਿਰ ਖੰਡ ਖਾਧੀ ਨਾ ਜਾਏ, ਉਹਦਾ ਰਸ ਲਿਆ ਨਾ ਜਾਏ, ਆਨੰਦ ਲਿਆ ਨਾ ਜਾਏ, ਉਹਦਾ ਆਨੰਦ ਕਿੱਥੋਂ ਆਏਗਾ? ਖੰਡ ਖੰਡ ਕਹਿਣਾ ਆਨੰਦ ਨਹੀਂ ਆਉਂਦਾ। ਸੀਤ ਸੀਤ ਕਹੈ ਅਗਨ ਨਾ ਵਿਨਾਸ਼। ਫਿਰ ਅੱਗੇ ਆਖਦੇ ਨੇ ਵੀ ਆਪਾਂ ਠੰਡ ਠੰਡ ਕਹੀ ਜਾਈਏ, ਪਾਲਾ ਪਾਲਾ ਕਰੀ ਜਾਈਏ, ਤੇ ਜੇ ਅੱਗ ਦੇ ਕੋਲ ਨਾ ਬੈਠੀਏ ਤੇ ਪਾਲਾ ਦੂਰ ਨਹੀਂ ਹੋਣਾ। ਇਸੇ ਤਰ੍ਹਾਂ ਗੁਰੂ ਸਾਹਿਬ ਇੱਥੇ ਕਹਿੰਦੇ ਨੇ, ਭਾਈ ਇਹ ਅਜਿਹਾ ਨਾਮ ਧਨ ਹੈ, ਸੱਚਾ ਧਨ ਹੈ। ਇਹ ਭਾਈ ਮੰਝ ਨੇ ਪ੍ਰਾਪਤ ਕੀਤਾ, ਸਾਚਾ ਧਨ ਗੁਰਮਤਿ ਪਾਏ, ਗੁਰੂ ਦੀ ਮੱਤ ਤੇ ਮਿਲਦਾ ਹੈ।